ਲਓ ਵੀ ਸੱਜਣੋ, ਆਹ ਆਪਣੇ ਕਬੂਤਰ ਸੇਲ ਆ ਜੀ। ਛੇ ਕਬੂਤਰ ਆ ਤੇ ਦੋ ਕਬੂਤਰੀਆਂ ਬਈ ਆਪਣੇ ਕੋਲੇ। ਤੇ ਕਬੂਤਰਾਂ ਦਾ ਮੈਂ ਤੁਹਾਨੂੰ ਫੜ ਫੜ ਕੇ ਸ਼ੌਂਕ ਵੀ ਕਰਾ ਦਿੰਦਾ। ਜਿਹੜਾ ਕਬੂਤਰ ਆ ਜੀ ਸ਼ਾਹ ਅੱਖਾ, ਬਿਆਸੀ ਨੰਬਰ ਠੱਲ ਪਈ ਹੋਈ ਆ। ਇਹ ਜੀ ਆਪਣੇ ਵੱਡੇ ਪੂਛ ਕਾਂਤ ਵਾਲੇ ਦਾ ਪੁੱਤ ਆ ਜੀ ਇਹ, ਜਿਹੜਾ ਆਪਾਂ ਪਹਿਲੀ ਵਾਰੀ ਛੱਡਿਆ ਸੀਗਾ ਬਾਵਲ ਵਾਸੀਆਂ, ਇੱਕ ਸੌ ਸੱਤ ਕਬੂਤਰ ਉੱਡੇ ਸੀ ਉਸ ਵੱਡੇ ਕਬੂਤਰ ਦਾ ਜੀ, ਬਾਬੇ ਹਰਗੋਬਿੰਦ ਵਾਲੇ ਦਾ ਇਹ ਕਬੂਤਰ ਆ ਜੀ ਇਹ ਸ਼ਾਹ ਅੱਖਾ। ਇੱਕ ਹੈਗਾ ਜੀ ਆਪਣੇ ਕੋਲ ਸ਼ਾਹ ਅੱਖਾ ਆ ਕਬੂਤਰ, ਇਹ ਮੇਰੇ ਕੋਲ ਉੱਡਦਾ ਬਈ, ਬਦਾਮ ਵੀ ਖਾਂਦਾ ਹੁਣ, ਫਿਰ ਬਾਜੀਆਂ ਬੂਜੀਆਂ ਤਾਂ ਤੁਹਾਨੂੰ ਪਤਾ ਹੀ ਆ। ਆ ਚਿੱਟੀ ਤੀਹ ਨੰਬਰ ਠੱਲ ਪਈ ਹੋਈ ਆ, ਸ਼ਾਹ ਅੱਖਾ ਕਬੂਤਰ ਆ ਜੀ, ਹਰੀ ਟੌਰੀ ਤੇ ਖੱਬੇ ਪਾਸੇ ਗੁਲਾਬੀ ਲਕੀਰ ਆ ਜੀ। ਇਹ ਆਪਣੀ ਐਲ ਈ ਡੀ ਵਾਲੇ ਦਾ ਸਕਾ ਭਰਾ ਜੀ। ਤੇ ਇੱਕ ਐਲ ਈ ਡੀ ਵਾਲੇ ਦੀ ਸਕੀ ਭੈਣ ਆ, ਉਹ ਵੀ ਵਿਕਾਊ ਆ ਜੀ ਆਪਣੇ ਕੋਲੇ। ਦੋ ਕਬੂਤਰੀਆਂ ਤੇ ਛੇ ਕਬੂਤਰ ਆ ਜੀ। ਤੇ ਉਦੋਂ ਬਾਅਦ ਆ ਗਿਆ ਜੀ ਆਪਣਾ ਆ ਖੱਟੀਆਂ ਅੱਖਾਂ ਵਾਲਾ ਕਬੂਤਰ। ਆ ਖੱਟੀਆਂ ਅੱਖਾਂ ਵਾਲਾ, ਇਹਦੀ ਸੱਜੀ ਬਗਲ ਹਰੀ, ਪੂਛ ਖੰਭ ਕਾਲੇ ਆ। ਇਹ ਜੀ ਜੱਸੋ ਵਾਲਿਆਂ ਦਾ ਕਬੂਤਰ ਆ ਤੇ ਆਪਣੇ ਇੱਕ ਉੱਡਿਆ ਸੀ ਇਹ ਆਪਣਾ ਸਰਾਵਾਂ ਬੋਦਲਾਂ, ਰਾਤ ਨੂੰ ਬੈਠਾ ਨਹੀਂ ਸੀ, ਅਗਲੇ ਦਿਨ ਫੜ ਕੇ ਲਿਆਂਦਾ ਜੀ। ਇਹ ਬਾਜੀ ਉੱਡੇ ਹੋਏ ਕਬੂਤਰ ਆ ਜੀ। ਇੱਕ ਆਹ ਕਬੂਤਰ ਆ ਜੀ, ਇਹ ਵੀ ਆਪਣਾ ਟੌਪ ਦਾ ਬਰੀਡ ਆ ਜੀ। ਇਹ ਵੀ ਬਾਜੀ ਛੁੱਟਣ ਮੈਨੂੰ ਰਹਿ ਗਏ, ਕਿਉਂਕਿ ਜਦੋਂ ਬਾਜੀਆਂ ਬੂਜੀਆਂ ਕਈ ਵਾਰੀ ਕੈਂਸਲ ਹੋ ਗਈਆਂ ਜਾਂ ਮੀਂਹ ਬਾਰਿਸ਼ਾਂ ਆ ਗਈਆਂ, ਉਹਦੇ ਕਰਕੇ ਨਾ ਝਾੜ ਝੂੜ ਪੈ ਗਈ ਸੀ ਬਾਈ ਇਹ ਕਬੂਤਰ, ਤਾਂ ਕਰਕੇ ਇਹਦੇ ਚੌਦਾਂ ਨੰਬਰ ਠੱਲ ਪਈ ਹੋਈ ਹੈ ਜੀ, ਵਾਈਟ ਕਲਰ ਦੀ, ਚਿੱਟੀਆਂ ਅੱਖਾਂ ਦਾ ਬਈ, ਕਾਲੀ ਨੋਕ। ਇਹ ਕਬੂਤਰ ਵੀ ਆਪਣੇ ਕੋਲੇ ਵਿਕਾਊ ਆ। ਇਹਦੀ ਖੱਬੀ ਬਗਲ ਗੁਲਾਬੀ ਆ ਜੀ। ਤੇ ਜਾਨ ਵਾਲੇ ਕਬੂਤਰ ਨਹੀਂ ਬਾਈ। ਹੋਰ ਕਿਹੜਾ ਰਹਿ ਗਿਆ? ਕਾਰ ਆਹ ਕਬੂਤਰ ਆ ਜੀ ਚਿੱਟੀਆਂ ਅੱਖਾਂ ਦਾ, ਖੱਬੇ ਪਾਸੇ ਕਾਲੀ ਲਕੀਰ ਲੱਗੀ ਸੀ ਤੇ ਬਾਈ ਫਿੱਕੀ ਹੋ ਗਈ ਹੁਣ ਤਾਂ। ਤੇ ਇਹਦੀ ਭੈਣ ਆਪਾਂ ਜੰਗੀਰ ਵਾਲੀ ਛੱਡੀ ਸੀ, ਕਾਲੀ ਚੀਨੀ ਹਰੀ ਲਕੀਰ ਵਾਲੀ, ਬਈ ਚੌਥੀ ਹਰ ਗਈ ਸੀ, ਉਹਦਾ ਸਕਾ ਭਰਾ ਬਾਈ ਇਹ। ਇਹਦੇ ਪਈ ਆ ਜੀ ਸਤਾਰਾਂ ਨੰਬਰ ਠੱਲ ਵਾਈਟ ਕਲਰ ਦੀ, ਚਿੱਟੀਆਂ ਅੱਖਾਂ ਦਾ ਕਬੂਤਰ। ਇਹ ਆਪਣੇ ਵੱਡੇ ਕਬੂਤਰਾਂ ਦਾ ਜੀ ਇਹ ਵੀ। ਇੱਕ ਆਪਣੇ ਕੋਲੇ ਆਹ ਕਬੂਤਰ ਆ ਜੀ ਆਪਣਾ ਵੱਡਾ, ਇਹ ਵੱਡਾ ਕਬੂਤਰ ਆ ਜੀ, ਇਹ ਵੀ ਆਪਾਂ ਵੇਚ ਦਾਂਗਾ। ਬੱਚੇ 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 ਕਢਾਉਂਦਾ ਬਾਈ ਇਹ, ਠੀਕ ਹੈ ਜੀ। ਰੰਗ ਰੁੰਗ ਤਾਂ ਮੇਰੇ ਖਿਆਲ ਲੱਗਿਆ ਨਹੀਂ, ਤੇ ਪੂਛ ਦੇ ਵਿੱਚ ਥੱਲੜੇ ਪਾਸੇ ਇੱਕ ਖੰਭ ਕਾਲਾ ਲੱਪਾ ਜਿਹਾ, ਬਰਾਊਨ ਜਿਹਾ ਖੰਭ ਆ। ਆਹ ਦੇਖੋ, ਇਹ ਵੀਡੀਓ 'ਚ ਦਿਖ ਰਿਹਾ ਤਾਂ ਇਹ ਕਬੂਤਰ ਆਪਣੇ ਕੋਲੇ ਬਾਈ ਵਿਕਾਊ ਆ। ਜਿਹੜੇ ਕਿਸ ਭਰਾ ਨੇ ਵੀ ਲੈਣੇ ਹੋਣ ਤੇ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਕਬੂਤਰੀਆਂ। ਕਬੂਤਰੀਆਂ ਤਾਂ ਆਪਣੇ ਕੋਲ ਹੈਗੀਆਂ ਬਾਈ ਦੋ ਹੀ। ਆਹ ਕਬੂਤਰੀ ਵੱਡੀ ਆ ਜੀ, ਆਪਣੀ ਵੱਡੀ ਕਬੂਤਰੀ ਹੈ ਜੀ, ਚਿੱਟੀਆਂ ਅੱਖਾਂ ਦੀ, ਫਿੱਕੇ ਜਿਹੇ ਜੌਂ ਜੌਂਸਰੀ ਆ ਇਹ। ਤੇ ਇਹ ਵੀ ਕਬੂਤਰੀ ਆਪਣੇ ਕੋਲੇ ਵਿਕਾਊ ਆ ਜੀ। ਇੱਕ ਆਪਣੀ ਹੈਗੀ ਜੀ ਆ ਸ਼ਾਹ ਅੱਖੀ ਕਬੂਤਰੀ, ਖੱਬੇ ਪਾਸੇ ਗੁਲਾਬੀ ਲਕੀਰ ਲੱਗੀ ਆ ਬਾਈ ਇਹ। ਇਹਦਾ ਵੀ ਸਬੱਬ ਨਹੀਂ ਬਣਿਆ, ਬਸ ਕੋਈ ਝਾੜ ਪੈ ਗਏ ਸੀ ਟਾਈਮ ਤੇ। ਤੇ ਖੱਬੇ ਪਾਸੇ ਗੁਲਾਬੀ ਲਕੀਰ ਆ, ਸ਼ਾਹ ਅੱਖੀ ਕਬੂਤਰੀ। ਇਹ ਵੀ ਐਲ ਈ ਡੀ ਨਾਲ ਦੀ ਸਗੀ ਭੈਣ ਆ ਜੀ, ਰਾਮਨਗਰ ਸੌਂਕੇ ਜਿਹੜੀ ਨੇ ਦੋ ਐਲ ਈ ਡੀਆਂ ਜਿੱਤੀਆਂ ਸੀਗੀਆਂ, ਉਹਦੀ ਸਗੀ ਭੈਣ ਆ ਬਾਈ। ਚੰਗਾ ਰਿਜ਼ਲਟ ਆ ਬਾਈ ਇਹਨਾਂ ਦਾ। ਬਾਕੀ ਜਿਨ੍ਹਾਂ ਨੂੰ ਪਤਾ, ਜਿਨ੍ਹਾਂ ਦੇ ਕਬੂਤਰ ਸਾਹਮਣੇ ਉੱਡੇ, ਉਹਨਾਂ ਸਭ ਨੂੰ ਪਤਾ ਹੀ ਆ। ਤੇ ਬਾਈ ਜੇ ਕਿਸੇ ਨੇ ਭਰਾ ਨੇ ਲੈਣੇ ਹੋਣ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।